ਮੇਰਾ ਨਾਮ ਰਾਜਾ ਰਾਮ ਹੈ ਜੀ, ਸੀਵਰਮੈਨ ਦੀ ਮੈਂ ਪੋਸਟ ਤੇ ਹਾਂ।
ਜੋ ਇਹਨਾਂ ਦੇ ਘਰ ਡਿੱਗਣਾ, ਤੁਸੀਂ ਕੀ ਲੱਗਦੇ ਹੋ?
ਇਹ ਮੇਰੇ ਮਾਮੇ ਦਾ ਮੁੰਡਾ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਮੈਡਮ ਬਲਜੀਤ ਕੌਰ ਮੰਤਰੀ ਸਾਹਿਬ ਸੇ ਹੱਥ ਜੋੜ ਕੇ ਬੇਨਤੀ ਕਰਦਾ, ਇਹਨਾਂ ਦੀ ਬਹੁਤ ਬੈੱਡ ਵਗੈਰਾ ਸਾਰਾ ਸਭ ਕੁਝ ਟੁੱਟ ਗਿਆ। ਇਹ ਜਾਨ ਜਾਨੋਂ ਬਚ ਗਏ, ਬਸ ਜਾਨੋਂ ਬਚ ਗਏ ਤੇ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਵਿਚਾਰਾ ਅੱਠ ਹਜ਼ਾਰ ਰੁਪਇਆ ਤਨਖਾਹ ਲੈਂਦਾ ਹੈ, ਉਹ ਕੂੜਾ ਵਾਲੀ ਟਰਾਲੀ ਚਲਾਉਂਦਾ ਹੈ। ਇਸ ਕੀ ਮੈਡਮ ਤੋਂ ਹੱਥ ਜੋੜ ਕੇ ਬੇਨਤੀ ਹੈ ਜੀ, ਮੰਤਰੀ ਜੀ ਜੋ ਇਹਨਾਂ ਦੀ ਮਾਲੀ ਅਹ ਕੋਈ ਸਹਾਇਤਾ ਕੀਤੀ ਜਾਵੇ।
ਕੀ ਨਾਮ ਹੈ ਤੁਹਾਡਾ?
ਰਮੇਸ਼ ਕੁਮਾਰ ਜੀ।
ਹਾਂਜੀ, ਜਿਹੜਾ ਉਹ ਰਾਤੀ ਛੱਤ ਡਿੱਗੀ ਹੈ, ਕਿਸ ਅਹ ਕਿੰਨੇ ਵਜੇ ਟਾਈਮ ਸੀ?
ਇਹ ਜੀ ਦੋ ਵਜੇ ਦਾ ਟਾਈਮ ਸੀ ਰਾਤ ਨੂੰ।
ਅੱਛਾ ਜੀ।
ਤੇ ਸਾਰੇ ਬੱਚੇ ਤੇ ਅਸੀਂ ਅੰਦਰ ਹੀ ਸੀ ਤੇ ਘਰਦਿਆਂ ਦੇ ਵੀ ਸੱਟ ਆਈ ਹੈ, ਮੇਰੇ ਵੀ ਆਈਆਂ ਜੀ। ਤੇ ਮੰਨ ਲਓ ਮੇਰਾ ਸਮਾਨ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਆ। ਮੇਰਾ ਮੋਬਾਈਲ ਵੀ ਟੁੱਟ ਗਿਆ। ਬਾਬਾ ਦੀਪ ਸਿੰਘ ਨਗਰ ਹੈ, ਨੌਂ ਨੰਬਰ ਅੱਠ ਨੰਬਰ ਵਾਰਡ ਹੈ। ਆ ਸੋਲਾਂ ਹਜ਼ਾਰ ਦਾ ਫੋਨ ਹੈ ਜੀ। ਬਾਕੀ ਏਸੀ ਉਸੀ ਤੁਸੀਂ ਵੇਖ ਹੀ ਲਓ, ਸਾਰਾ ਨੁਕਸਾਨ ਹੋ ਗਿਆ ਮੇਰਾ ਘੱਟੋ ਘੱਟ ਦੋ ਲੱਖ ਦੇ ਨੇੜੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਹੈ ਜੀ, ਕੋਈ ਮਦਦ ਹੋ ਜੇ, ਚਲੋ ਕੋਈ ਹੌਸ- ਮਤਲਬ ਹੌਸਲਾ ਮਿਲ ਜੂਗਾ, ਸਹਾਰਾ ਮਿਲ ਜੂਗਾ, ਕੋਈ ਕਰ ਦੂਗਾ ਤਾਂ।
ਕੀ ਕੰਮ ਕੀ ਕਰਦੇ ਹੋ?
ਵੀ ਪ੍ਰਾਈਵੇਟ ਹੀ ਹੈ ਜੀ, ਡਰਾਈਵਰੀ ਕਰਦਾ ਕਮੇਟੀ 'ਚ ਨਗਰ ਕੌਂਸਲ ਤੇ।
ਤੁਹਾਡੇ?
ਮੈਂ ਐਮਸੀ ਮੋਤੀ ਰਾਮ, ਵਾਰਡ ਨੰਬਰ ਅੱਠ ਤੋਂ, ਬਾਬਾ ਦੀਪ ਸਿੰਘ ਨਗਰ ਮਲੋਟ ਤੋਂ।
ਤੇ ਜੋ ਅੱਜ ਛੱਤ ਡਿੱਗੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਛੱਤ ਵਿਚਾਰੇ ਬਹੁਤ ਹੀ ਗਰੀਬ ਪਰਿਵਾਰ ਹੈ ਜੀ। ਰਾਤ ਨੂੰ ਦੋ ਵਜੇ ਇਹਦੀ ਛੱਤ ਡਿੱਗੀ ਹੈ। ਸਾਡੇ ਕੋਲ ਸਵਾ ਦੋ ਵਜੇ ਕਰੀਬ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਸਾਡਾ ਅਹ, ਜੋ ਹੈ ਛੱਤ ਡਿੱਗ ਪਈ ਹੈ। ਅਸੀਂ ਮੈਂ ਤੇ ਬਾਈ ਦਵਿੰਦਰ ਸਿੰਘ ਨੂੰ ਨਾਲ ਲੈ ਕੇ ਤੇ ਹੋਰ ਵੀ ਜਿੰਨੇ ਵੀ ਸੀ ਜੋ ਸਾਡੀ ਮਦਦ ਕਰ ਸਕਦੇ ਸੀ ਇਹਨਾਂ ਦੇ ਪਰਿਵਾਰ ਦੀ, ਨਾਲ ਇੱਥੇ ਲੈ ਕੇ ਮੌਕੇ ਤੇ ਆਏ ਤੇ ਆ ਕੇ ਇਹਨਾਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਪਹਿਲਾਂ ਤਾਂ ਮੁੱਢਲੀ ਸਹਾਇਤਾ ਖਾਤਰ ਇਹਨਾਂ ਨੂੰ ਡਾਕਟਰ ਜੀ ਦੇ ਕੋਲ ਭੇਜਿਆ।
ਮੌਕੇ ਤੇ ਆ
ਡਾਕਟਰ ਤੋਂ ਥੋੜ੍ਹੀ ਪੱਟੀ ਪੁੱਟੀ ਕਰਾ ਕੇ ਇਹਨਾਂ ਨੂੰ ਰੋਇਆ। ਮਿਸਿਸ ਇਹਨਾਂ ਦੀ ਜ਼ਖਮੀ ਹੋਈ ਹੈ, ਛੋਟਾ ਬੱਚਾ ਵੀ ਸੀ, ਇਹ ਸਾਰਾ ਪਰਿਵਾਰ ਅੰਦਰ ਹੀ ਸੀ ਔਰ ਇਸ ਪਰਿਵਾਰ ਦਾ ਜੋ ਹੈ ਕਾਫੀ ਨੁਕਸਾਨ ਹੋਇਆ।
ਅੰਦਰੂਨੀ ਸੱਟਾਂ ਵੀ।
ਤੇ ਸਰਕਾਰ ਵੱਲੋਂ ਕੋਈ ਇਹਨਾਂ ਦੀ ਮਦਦ
ਦੇਖੋ ਜੀ, ਹਰੇਕ ਆਦਮੀ ਚਾਹੁੰਦਾ ਹੈ ਕਿ ਵੀ ਜਿਵੇਂ ਸਰਕਾਰਾਂ ਦਾ ਇਹੀ ਫਰਜ਼ ਬਣਦਾ ਹੈ ਕਿ ਜੋ ਆ ਆਫਤਾਂ ਆਉਂਦੀਆਂ, ਇਹ ਨੇਚਰਲ ਆਫਤ ਹੈ, ਕੁਦਰਤੀ ਆਫਤ ਹੈ ਕਿ ਜੋ ਬਰਸਾਤ ਜੋ ਲਗਾਤਾਰ ਇੰਨੇ ਦਿਨ ਤੋਂ ਚੱਲ ਰਹੀ ਹੈ, ਇਹ ਜੇ ਝੜੀ ਲੱਗੀ ਹੋਈ ਸੀ, ਉਸੇ ਕਾਰਨ ਇਹ ਮਕਾਨ ਦੇ ਵਿੱਚ ਜੋ ਹੈ ਗਰੀਬ ਆਦਮੀ ਦਾ ਮਕਾਨ ਡਿੱਗਿਆ। ਛੱਤ ਦੇ ਉੱਪਰ ਪਾਣੀ ਦੀ ਰਿਸਕ ਰਿਸਕ ਕੇ ਹੌਲੀ ਹੌਲੀ ਕਰਕੇ ਜਿਹੜੀ ਆ ਰਿਮਝਿਮ ਰਿਮਝਿਮ ਬਰਸਾਤ ਹੁੰਦੀ ਰਹੀ, ਉਸੇ ਕਰਕੇ ਇਹਦਾ ਨੁਕਸਾਨ ਹੋਇਆ ਸਾਰਾ। ਔਰ ਅਸੀਂ ਸਰਕਾਰ ਦੇ ਸਾਹਮਣੇ ਵੀ ਇਹੀ ਬੇ- ਬੇਨਤੀ ਕਰਦੇ ਹਾਂ ਕਿ ਇੱਕ ਗਰੀਬ ਪਰਿਵਾਰ ਹੈ, ਇੱਕ ਇਹ ਬਾਲਮੀਕੀ ਸਮਾਜ ਨਾਲ ਵਿਚਾਰਾ ਸ- ਸਮਾਜ ਇਹ ਪਰਿਵਾਰ ਜੋ ਹੈ ਸੰਬੰਧ ਰੱਖਦਾ ਹੈ। ਇਹਨਾਂ ਦੀ ਇੰਨੀ ਪੋਜੀਸ਼ਨ ਹੈ ਹੀ ਨਹੀਂ ਕਿ ਇਹ ਦੁਬਾਰਾ ਜੋ ਹੈ ਛੇਤੀ ਕਾਮਯਾਬ ਹੋ ਜਾਣਗੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਦੀ ਸਮ- ਮਦਦ ਕੀਤੀ ਜਾਵੇ, ਤਾਂ ਜੋ ਜਿਹੜਾ ਇਹ ਸਮਾਨ ਇਹਨਾਂ ਨੇ ਕੋਈ ਲੋਨ ਤੇ ਲਿਆ, ਕੋਈ ਉਧਾਰ ਲਿਆ, ਕੋਈ ਵਿਚਾਰੇ ਕਿਸੇ ਦੇ ਆਸ ਪੜੋਸ ਤੋਂ ਪੈਸੇ ਥੋੜੇ ਬਹੁਤ ਇਕੱਠੇ ਕਰਕੇ ਇਹਨਾਂ ਨੇ ਸਮਾਨ ਲਿਆ ਸੀਗਾ, ਉਹਨਾਂ ਦੀ ਪੂਰਤੀ ਵੀ ਕਰ ਸਕੇ ਤੇ ਆਪਣਾ ਥੋੜਾ ਜਿਹਾ ਰਹਿਣ ਦਾ ਵੀ ਇਹ ਜੋ ਜੁਗਾੜ ਕਰ ਸਕਣ। ਬਰਸਾਤ ਦਾ ਮੌਸਮ ਚੱਲ ਰਿਹਾ, ਸਰਕਾਰ ਅਸੀਂ ਬੇਨਤੀ ਇਹ ਕਰਦੇ ਹਾਂ ਕਿ ਸਰਕਾਰ ਛੇਤੀ ਤੋਂ ਛੇਤੀ ਇਹਨਾਂ ਦੀ ਕੋਈ ਮਦਦ ਕਰੇ ਤਾਂ ਜੋ ਇਹ ਆਪਦਾ ਗੁ- ਗੁਜ਼ਾਰਾ ਕਰ ਸਕਣ।